ਗੋਬਿੰਦ ਜੀ ਦੇ ਲਾਲ ਹਾ ਗੋਬਿੰਦ ਜੀ ਦੇ ਲਾਲ ਹਾ ਐਸਾ ਰਾਜ ਦਿਲਾਂ ਤੇ ਦਿਲਾਂ ਤੇ ਦਿਲਾਂ ਤੇ ਜਦੋਂ ਨਾ ਜਾ ਜਾ ਕੇ ਸੇਵਾ ਕਰਦੇ ਹੋ ਨਾ ਸੇਵਾ ਉਹਨਾਂ ਨੂੰ ਜਾ ਪ੍ਰਸ਼ਾਦਾ ਸ਼ਕਾਉਂਦੇ ਹੋਂ ਜਿੱਥੇ ਕੋਈ ਵੀ ਨਹੀਂ ਪਹੁੰਚਦਾ। ਉਥੇ ਜਾ ਲੰਗਰ ਲਾਉਂਦੇ ਹੋਂ ਜਿੱਥੇ ਕੋਈ ਵੀ ਨਹੀਂ ਪਹੁੰਚਦਾ। ਉਹਨਾਂ ਨੂੰ ਜਾ ਸਾਭਦੇ ਹੋਂ ਜਿਨ੍ਹਾਂ ਨੂੰ ਕੋਈ ਵੀ ਨਹੀਂ ਸਾਭਦਾ। ਉਦੋਂ ਕਹਿੰਦਾ ਉਹ ਆ ਸਿੱਖ। ਆ ਪੰਜਾਬੀ। ਆ ਹੁਣ ਜਦੋਂ ਆ ਹੜ ਆਏ ਐ ਮਦਦ ਕਰਨ ਵਾਸਤੇ ਗਏ ਐ ਕੋਠਿਆਂ ਤੇ ਚੜੇ ਹੋਏ ਮਸਾਂ ਉਹਨਾਂ ਤੱਕ ਰਾਸ਼ਨ ਪਹੁੰਚਾਇਆ। ਕਹਿੰਦੇ ਤੁਸੀਂ ਠੀਕ ਹੋ। ਕਹਿੰਦੇ ਸਾਡਾ ਫੇਰ ਪੁੱਛ ਲਿਓ ਪਹਿਲਾਂ ਆਏ ਹੋਂ ਤੇ ਕੁਝ ਛੱਗ ਕੇ ਜਾਓ ਸਾਡੇ ਕੋਲ। ਮਧਵ ਇਦਾਂ ਦੇ ਸਿੰਘ ਜੇ ਆਈ ਗਿਆ ਤਾਂ ਕੋਈ ਸ਼ੱਕ ਕੇ ਜਾ ਐਸਾ ਦਿਲਾਂ ਤੇ ਰਾਜ ਜਿੱਥੇ ਜਾਓ ਰਾਜ ਕਰੋ ਰਾ